ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰ-ਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। congress ਪਾਰਟੀ ਨੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਬੜਾ ਵਧੀਆ ਪ੍ਰਦਰਸ਼ਨ ਕੀਤਾ। ਜੇ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ 13 ਹਲਕਿਆਂ ਦੇ ਵਿੱਚੋਂ 7 ਜਿਹੜੀਆਂ ਸੀਟਾਂ ਨੇ, 7 ਉਮੀਦਵਾਰ ਜਿੱਤੇ ਨੇ congress ਪਾਰਟੀ ਦੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚੋਂ। 3 ਜਿੱਤੇ ਨੇ ਆਮ ਆਦਮੀ ਪਾਰਟੀ ਦੇ, 2 ਜਿੱਤੇ ਨੇ ਆਜ਼ਾਦਵਾਰ ਅਤੇ ਜਿਸ ਨੂੰ ਪੰਜਾਬ ਦੀ ਪੰਥਕ ਪਾਰਟੀ ਕਿਹਾ ਜਾਂਦਾ ਹੈ, ਯਾਨੀ ਕਿ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦੀ ਝੋਲੀ ਦੇ ਵਿੱਚ ਇੱਕੋ ਸੀਟ ਪਈ ਹੈ, ਉਹਨਾਂ ਦੀ ਆਪ ਦੀ ਸੀਟ, ਯਾਨੀ ਕਿ ਬਾਦਲ ਪਰਿਵਾਰ ਦੀ ਹਲਕਾ ਬਠਿੰਡਾ ਤੋਂ। ਦੂਸਰੇ ਪਾਸੇ ਹੁਣ ਜਿਮਨੀ ਚੋਣਾਂ ਦਾ ਵੀ ਐਲਾਨ ਹੋ ਚੁੱਕਿਆ ਹੈ। ਪੂਰੇ ਪੰਜਾਬ ਦੇ ਵਿੱਚ ਪਹਿਲੀਆਂ ਜਿਮਨੀ ਚੋਣਾਂ ਹੋਣਗੀਆਂ ਜਲੰਧਰ ਦੇ ਹਲਕਾ ਪੱਛਮੀ ਵਿੱਚ, ਕਿਉਂਕਿ ਉੱਥੋਂ ਦੇ ਵਿਧਾਇਕ ਜਿਹੜੇ ਆਮ ਆਦਮੀ ਪਾਰਟੀ ਦੇ ਸੀ, ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀ ਆਮ ਆਦਮੀ ਪਾਰਟੀ ਦੇ ਸ਼ੀਤਲ ਅੰਗੁਰਾਲ ਨੇ। ਬਾਅਦ ਵਿੱਚ ਉਹ ਕਹਿੰਦਾ ਸੀ ਕਿ ਮੇਰਾ ਅਸਤੀਫਾ ਜਿਹੜਾ ਹੈ ਮਨਜ਼ੂਰ ਨਾ ਕੀਤਾ ਜਾਵੇ, ਲੇਕਿਨ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਨੇ ਅੰਗੁਰਾਲ ਦੀ ਇੱਕ ਵਾਰ ਵੀ ਨਹੀਂ ਸੁਣੀ ਅਤੇ ਉਸ ਨੇ ਅਸਤੀਫਾ ਮਨਜ਼ੂਰ ਕਰ ਲਿਆ। ਅਸਤੀਫੇ ਤੋਂ ਬਾਅਦ ਚੋਣ ਕਮਿਸ਼ਨ ਨੇ ਜਲੰਧਰ ਪੱਛਮੀ ਜਿਹੜਾ ਹਲਕਾ ਹੈ ਉਸ ਤੋਂ 10 ਜੁਲਾਈ ਨੂੰ ਜਿਹੜੀਆਂ ਨੇ ਉਹ ਵੋਟਾਂ ਪੈਣਗੀਆਂ ਜਿਮਨੀ ਚੋਣਾਂ ਦੀਆਂ। ਲੇਕਿਨ ਹੁਣ ਕੱਲ੍ਹ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਆਪਣਾ ਉਮੀਦਵਾਰ ਜਿਹੜਾ ਹੈ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਸੀ, ਭਾਈ ਸਰਬਜੀਤ ਸਿੰਘ ਖਾਲਸਾ, ਜਿਹੜੇ ਆਲਰੇਡੀ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਸਾਂਸਦ ਚੁਣੇ ਗਏ ਨੇ ਹਲਕਾ ਫਰੀਦਕੋਟ ਤੋਂ। ਹੁਣ ਗੱਲ ਕਰੀਏ congress ਪਾਰਟੀ ਦੀ, congress ਪਾਰਟੀ ਨੇ 3 ਟੀਮਾਂ ਦਾ ਗਠਨ ਕੀਤਾ ਹੈ ਅਤੇ ਲਗਭਗ 20 ਤੋਂ ਜ਼ਿਆਦਾ ਉਮੀਦਵਾਰਾਂ ਦੇ ਨਾਲ ਕੱਲ੍ਹ ਮੀਟਿੰਗ ਕੀਤੀ ਗਈ ਹੈ। ਇਸ ਮੀਟਿੰਗ ਦੇ ਵਿੱਚ ਪਾਰਟੀ ਪ੍ਰਧਾਨ ਅਤੇ ਮੌਕੇ ਦੇ ਸਾਂਸਦ ਰਾਜਾ ਵੜਿੰਗ, ਚਰਨਜੀਤ ਸਿੰਘ ਚੰਨੀ, ਸੁਖਜਿੰਦਰ ਰੰਧਾਵਾ ਅਤੇ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਵੀ ਸ਼ਾਮਲ ਸੀ। 20 ਉਮੀਦਵਾਰ ਨੇ ਜਿਨ੍ਹਾਂ ਨੇ ਦਾਅਵੇਦਾਰੀ ਠੋਕੀ ਹੈ ਜਿਮਨੀ ਚੋਣਾਂ ਦੇ ਲਈ, ਜਾਂ ਕਹਿ ਦਈਏ ਜਿਨ੍ਹਾਂ ਨੇ ਦਾਅਵੇਦਾਰੀ ਰੱਖੀ ਹੈ ਟਿਕਟ ਲਈ congress ਪਾਰਟੀ ਦੇ ਅੱਗੇ। ਹਰੇਕ ਜਿਹੜੇ ਦਾਅਵੇਦਾਰ ਸੀ, ਹਰੇਕ ਦਾਅਵੇਦਾਰ ਦੇ ਨਾਲ ਮੀਟਿੰਗ ਕੀਤੀ ਗਈ। 10 ਮਿੰਟ ਦਾ ਟਾਈਮ ਦਿੱਤਾ ਗਿਆ, ਜਿਸ ਦੇ ਵਿੱਚ ਉਹਨੇ ਆਪਣੀਆਂ ਉਪਲਬਧੀਆਂ ਦੱਸੀਆਂ ਅਤੇ ਇਲਾਕੇ ਦੇ ਜਿਹੜੇ ਗੁਣ ਨੇ ਜਾਂ ਔਗਣ ਦਾ ਮੰਥਨ ਕੀਤਾ। ਉਸ ਤੋਂ ਬਾਅਦ ਉਹ 20 ਜਿਹੜੇ ਉਮੀਦਵਾਰ ਨੇ, ਜਿਹੜੇ ਆਪਣੇ ਆਪ ਨੂੰ ਦਾਅਵੇਦਾਰ ਦੱਸ ਰਹੇ ਨੇ ਜਿਮਨੀ ਚੋਣ ਦੇ ਲਈ, ਉਹਨਾਂ ਦੀ ਲਿਸਟ ਜਿਹੜੀ ਹੈ ਬਣਾ ਕੇ congress ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਨੇ ਹਾਈ ਕਮਾਂਡ ਨੂੰ ਜਿਹੜੀ ਹੈ ਮੇਲ ਕਰ ਦਿੱਤੀ ਹੈ। ਦੂਸਰੇ ਪਾਸੇ ਪ੍ਰਮੁੱਖ ਦਾਅਵੇਦਾਰ ਜਿਹੜੇ ਦੱਸੇ ਜਾ ਰਹੇ ਨੇ, ਉਹਨਾਂ ਦੇ ਨਾਮ ਨੇ ਪਵਨ ਕੁਮਾਰ, ਸੁਰਿੰਦਰ ਕੌਰ, ਬਚਨ ਲਾਲ, ਰਜੀਵ, ਓਂਕਾਰ ਟਿੱਕਾ ਅਤੇ ਕਈ ਹੋਰ ਆਗੂ ਵੀ ਸ਼ਾਮਲ ਨੇ, ਜਿਨ੍ਹਾਂ ਨੇ ਆਪਣੀ ਦਾਅਵੇਦਾਰੀ ਰੱਖੀ ਹੈ congress ਪਾਰਟੀ ਦੇ ਪ੍ਰਧਾਨ ਦੇ ਅੱਗੇ, ਯਾਨੀ ਕਿ ਰਾਜਾ ਵੜਿੰਗ ਦੇ। ਰਾਜਾ ਵੜਿੰਗ ਨੇ ਕਿਸੇ ਨੂੰ ਭਰੋਸਾ ਨਹੀਂ ਦਿੱਤਾ ਜਾਂ ਕਹਿ ਦਈਏ ਕਿਸੇ ਨੂੰ ਲੋਲੀਪੌਪ ਨਹੀਂ ਦਿੱਤਾ। ਉਹਨੇ ਕਿਹਾ, ਮੈਂ ਜਿਹੜੇ 20 ਵਿਧਾਇਕ ਨੇ, ਹਰ ਵਿਧਾਇਕ ਦੇ ਨਾਲ ਜਿਹੜਾ ਚੋਣ ਲੜਨਾ ਚਾਹੁੰਦਾ ਹੈ ਜਾਂ ਜਿਹੜਾ ਉਮੀਦਵਾਰ ਬਣਨਾ ਚਾਹੁੰਦਾ ਹੈ ਜਿਮਨੀ ਚੋਣਾਂ ਦੇ ਲਈ, 10 ਮਿੰਟ ਮੀਟਿੰਗ ਕੀਤੀ ਹੈ। 10 ਮਿੰਟ ਤੋਂ ਬਾਅਦ ਉਸ ਦਾ ਨਾਮ ਜਿਹੜਾ ਹੈ ਡਾਇਰੀ ਤੇ ਲਿਖ ਲਿਆ ਹੈ। ਡਾਇਰੀ ਤੇ ਲਿਖ ਕੇ ਉਹ ਚਿੱਠੀ ਬਣਾ ਕੇ ਅਸੀਂ ਮੇਲ ਕਰਤੀ ਹੈ ਹਾਈ ਕਮਾਂਡ ਨੂੰ। ਹਾਈ ਕਮਾਂਡ ਜੋ ਵੀ ਫੈਸਲਾ ਲਵੇਗੀ, ਅਸੀਂ ਉਸ ਫੈਸਲੇ ਤੇ ਕਿੰਤੂ ਪਰੰਤੂ ਨਹੀਂ ਕਰਾਂਗੇ। ਅਤੇ ਉਹਨਾਂ ਨੇ ਵੀ ਜਿਹੜੇ ਦਾਅਵੇਦਾਰ ਇਕੱਠੇ ਹੋਏ ਸੀ ਕੱਲ ਮੀਟਿੰਗ ਦੇ ਵਿੱਚ, ਉਹਨਾਂ ਨੂੰ ਕਿਹਾ ਕਿ ਜਿਸ ਨੂੰ ਵੀ ਨਿਵਾਜਿਆ ਜਾਂਦਾ ਹੈ ਜਿਮਨੀ ਚੋਣਾਂ ਲਈ ਹਲਕਾ ਪੱਛਮੀ ਜਲੰਧਰ ਦੇ ਵਿੱਚ, ਉਹ ਸਾਰਿਆਂ ਲਈ ਐਕਸੈਪਟੇਬਲ ਹੋਣਾ ਚਾਹੀਦਾ ਹੈ। ਇਸ ਤੋਂ ਪਿੱਛੋਂ ਕੋਈ ਵੀ ਦਾਅਵੇਦਾਰ ਕਿੰਤੂ ਪਰੰਤੂ ਨਹੀਂ ਕਰ ਸਕਦਾ। ਉਹਨਾਂ ਨੇ ਕਿਹਾ ਕਿ ਅਸੀਂ ਨਿੱਜੀ ਆਪਣੇ ਤੌਰ ਤੇ ਕੋਈ ਫੈਸਲਾ ਨਹੀਂ ਲੈ ਸਕਦੇ। ਇਹ ਗੱਲ ਚਰਨਜੀਤ ਚੰਨੀ ਨੇ ਵੀ ਕਹੀ, ਰਾਜਾ ਵੜਿੰਗ ਨੇ, ਸੁਖਜਿੰਦਰ ਰੰਧਾਵਾ ਅਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਵੀ ਮੌਕੇ ਤੇ ਮੌਜੂਦ ਸੀ। 20 ਬੰਦੇ ਨੇ ਜਿਹੜੇ 20 ਉਮੀਦਵਾਰ ਜਿਹੜੇ ਆਪਦੇ ਆਪ ਨੂੰ ਦੱਸਦੇ ਨੇ, ਉਹਨਾਂ ਦੀ ਲਿਸਟ ਜਿਹੜੀ ਬਣਾ ਕੇ congress ਪਾਰਟੀ ਨੇ ਹਾਈ ਕਮਾਂਡ ਨੂੰ ਦੇ ਦਿੱਤੀ ਹੈ। ਇੱਕ ਦੋ ਦਿਨਾਂ ਦੇ ਵਿੱਚ ਵੱਡਾ ਧਮਾਕਾ ਕਰੇਗੀ congress ਪਾਰਟੀ ਜਿਮਨੀ ਚੋਣਾਂ ਦੇ ਲਈ ਪੱਛਮੀ ਜਲੰਧਰ ਤੋਂ। ਧੰਨਵਾਦ।